ਭੈਣੋ ਤੇ ਭਰਾਵੋ, ਬਹੁਤ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਆ ਅੱਜ ਕੱਲ੍ਹ। ਆਹ ਦੇਖੋ, ਇੱਕ ਬਜ਼ੁਰਗ ਮਾਤਾ ਘਰੇ ਇਕੱਲੀ ਸੀ ਤੇ ਕੁਝ ਵਿਅਕਤੀ ਆਉਂਦੇ ਆ ਕਿ ਅਸੀਂ ਪਿੰਗਲਵਾੜੇ ਤੋਂ ਆਏ ਆ, ਸਾਨੂੰ ਤੁਸੀਂ ਕੁਝ ਕੱਪੜੇ ਲੀੜੇ ਤੇ ਹੋਰ ਚੀਜ਼ਾਂ ਦਾਨ ਕਰੋ, ਅਸੀਂ ਪਿੰਗਲਵਾੜੇ ਵਿੱਚ ਲੈ ਕੇ ਜਾਣੀਆਂ। ਬਜ਼ੁਰਗ ਮਾਤਾ ਸੀ, ਉਹਨੇ ਵਿਸ਼ਵਾਸ ਕੀਤਾ ਵੀ ਹਾਂ ਪਿੰਗਲਵਾੜੇ ਤੋਂ ਹੀ ਆਏ ਹੋਣਗੇ, ਕੁਝ ਕਾਰਡ ਕੂਡ ਵੀ ਉਹ ਦਿਖਾਉਂਦੇ ਹੁੰਦੇ ਆ। ਤਾਂ ਮਾਤਾ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਮਾਤਾ ਨੂੰ ਕੁਝ ਸੰਘਾ ਕੇ ਘਰੋਂ, ਪਰਿਵਾਰ ਦਾ ਕਹਿਣਾ, ਪਰਿਵਾਰ ਨੇ ਇਹ ਸਾਰੇ ਇਲਜ਼ਾਮ ਲਾਏ ਆ ਕਿ ਉਹਨਾਂ ਨੇ ਕੁਝ ਸੰਘਾ ਕੇ ਨਾਲੇ ਤਾਂ ਸਾਡਾ 33,000 ਰੁਪਇਆ ਚੋਰੀ ਕਰ ਲਿਆ, ਨਾਲੇ ਕੁਝ ਹੋਰ ਸਮਾਨ ਚੋਰੀ ਕਰ ਲਿਆ। ਉਹ ਸੀਸੀਟੀਵੀ ਫੁਟੇਜ ਦਿਖਾ ਰਹੇ ਆ ਕਿ ਆਹ ਦੇਖੋ, ਉਹ ਗਲੀ ਦੇ ਵਿੱਚ ਆਈ ਜਾਂਦੇ ਆ ਤੇ ਨਾਲ ਹੀ ਉਹ ਜਿਹੜੀ ਗੱਡੀ ਦੇ ਵਿੱਚ ਆਏ ਆ ਉਹ ਵੀ ਦਿਖਾ ਰਹੇ ਨੇ। ਇਹ ਪੂਰੀ ਘਟਨਾ ਬਾਰੇ ਪਰਿਵਾਰ ਦਾ ਕੀ ਕਹਿਣਾ ਉਹ ਵੀ ਸੁਣੋ ਤੇ ਨਾਲ ਹੀ ਬਹੁਤ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਆ। ਹਰ ਰੋਜ਼ ਦੀਆਂ ਘਟਨਾਵਾਂ, ਇੱਕ ਮਾਤਾ ਤੋਂ ਆ ਕੇ ਐਵੇਂ ਹੀ ਕਿਸੇ ਨੇ ਪਾਣੀ ਮੰਗਿਆ, ਮਾਤਾ ਵਿਚਾਰੀ ਉਹਨਾਂ ਨੂੰ ਪਾਣੀ ਪਿਲਾਉਣ ਲੱਗ ਗਈ। ਤਾਂ ਜਦੋਂ ਉਹ ਮਾਤਾ ਉਹਨਾਂ ਨੂੰ ਪਾਣੀ ਪਿਲਾਉਣ ਲੱਗੀ ਤਾਂ ਉਹ ਜ਼ਬਰਦਸਤੀ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਮਾਤਾ ਨੂੰ ਕੁੱਟਿਆ, ਗਲ ਤੋਂ ਮਾਤਾ ਨੂੰ ਫੜ ਲਿਆ ਤੇ ਫੜ ਕੇ ਉਹਨਾਂ ਨੇ ਅੰਦਰ ਚਲੇ ਗਏ। ਅੰਦਰੋਂ ਪਤਾ ਨਹੀਂ ਉਹ ਕੀ ਕੀ ਸਮਾਨ ਚੋਰੀ ਕਰਕੇ ਲੈ ਕੇ ਆਏ ਹੋਣਗੇ। ਉਹ ਵੀ ਇੱਕ ਸੀਸੀਟੀਵੀ ਫੁਟੇਜ ਆ, ਇੱਕ ਵੀਡੀਓ ਆ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਸੋ ਬਹੁਤ ਸੁਚੇਤ ਰਹਿਣ ਦੀ ਲੋੜ ਆ ਇਹਨਾਂ ਦਿਨਾਂ ਦੇ ਵਿੱਚ, ਗਰਮੀ ਦੇ ਦਿਨਾਂ ਵਿੱਚ ਦੁਪਹਿਰ ਵੇਲੇ। ਵੈਸੇ ਤਾਂ ਭਾਵੇਂ ਗਰਮੀ ਹੋਵੇ ਸਰਦੀ ਹੋਵੇ, ਇਹ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਨੇ, ਪਰ ਹੁਣ ਜਦੋਂ ਦੁਪਹਿਰ ਵੇਲੇ ਹੁੰਨੇ ਆ ਜਾਂ ਘਰ ਵਿੱਚ ਵੈਸੇ ਵੀ ਇਕੱਲੇ ਹੁੰਨੇ ਆ, ਤਾਂ ਹੁਣ ਅੱਜ ਕੱਲ੍ਹ ਦਾ ਸਮਾਂ ਐਵੇਂ ਆ ਕਿ ਬਹੁਤ ਸੁਚੇਤ ਰਹਿਣ ਦੀ ਲੋੜ ਆ ਤੇ ਦੇਖ ਕੇ ਆਪਦਾ ਦਰਵਾਜ਼ਾ ਖੋਲ੍ਹਿਆ ਕਰੋ।
11:15 ਵਜੇ ਦਾ ਟਾਈਮ ਆ। ਘਰੇ ਆਏ ਸੀ ਅੰਮ੍ਰਿਤਸਰ ਤੋਂ ਪਿੰਗਲਵਾੜੇ, ਕਹਿੰਦੇ ਅਸੀਂ ਆਏ ਸੇਵਾਦਾਰ ਤੇ ਸਾਨੂੰ ਕੱਪੜੇ ਦਿਓ ਪੁਰਾਣੇ, ਠੀਕ ਹੈ ਜੀ। ਤੇ ਮਾਤਾ ਜੀ ਇਕੱਲੇ ਹੀ ਘਰੇ ਤੇ ਉਹਨਾਂ ਨੂੰ ਕਿਹਾ ਵੀ ਕੱਪੜੇ ਦਿਓ। ਮੰਮੀ ਕਹਿੰਦੇ ਚਲੋ ਮੈਂ ਦੇਖਦੇ ਹਾਂ ਕੱਪੜੇ। ਉਹ ਕੱਪੜੇ ਅੰਦਰ ਦੇਖਣ ਗਏ, ਮਗਰ ਹੀ ਉਹ ਆ ਗਏ ਆ। ਉਹਨਾਂ ਨੇ ਕੋਈ ਚੀਜ਼ ਸੰਘਾਈ ਆ ਤੇ ਮਾਤਾ ਜੀ ਬੇਹੋਸ਼ ਹੋ ਗਏ ਆ। ਤੇ ਨਾ ਲੋਬੀ ਦੇ ਵਿੱਚ ਫਰਿੱਜ ਪਈ ਸੀ, ਉੱਤੇ ਰੱਖਿਆ ਸੀ 33,000 ਰੁਪਈਆ ਜੀ, ਤੇ ਉਹ ਚੁੱਕ ਕੇ ਫਰਾਰ ਹੋ ਗਏ ਆ। ਸੀਸੀਟੀਵੀ ਕੈਮਰੇ 'ਚ ਆਏ ਆ, ਗੱਡੀ ਵੀ ਉਹਨਾਂ ਦੀ ਆਈ ਆ, ਗੱਡੀ ਦਾ ਨੰਬਰ ਵੀ ਆਇਆ ਤੇ ਆਪਣੀਆਂ ਸ਼ਕਲਾਂ ਵੀ ਆਈਆਂ ਉਹਨਾਂ ਦੀਆਂ। ਉਹ ਤਿੰਨ ਜਾਣੇ ਸੀ ਆਏ। ਹਾਂਜੀ, ਕੰਪਲੇਂਟ ਕੀਤੀ ਹੈ ਜੀ, ਦਰਖਾਸਤ ਦਿੱਤੀ ਹੈ ਜੀ ਤੇ ਕਾਰਵਾਈ
ਇਹੋ ਜਿਹੇ ਲੋਕਾਂ ਕਰਕੇ ਜਿਹੜੇ ਚੰਗੇ ਲੋਕ ਨੇ, ਜਿਨ੍ਹਾਂ ਨੂੰ ਸੱਚੀ ਹੈਲਪ ਦੀ ਜ਼ਰੂਰਤ ਹੁੰਦੀ ਆ, ਮਦਦ ਕਰਨ ਦੀ ਜ਼ਰੂਰਤ ਹੁੰਦੀ ਆ, ਲੋਕਾਂ ਦਾ ਉਹਨਾਂ ਤੋਂ ਵੀ ਭਰੋਸਾ ਉੱਠਦਾ ਜਾ ਰਿਹਾ। ਮੰਨ ਲਓ ਸੱਚਮੁੱਚ ਕਿਸੇ ਨੂੰ ਪਿਆਸ ਲੱਗੀ ਹੋਵੇ ਤਾਂ ਸੱਚਮੁੱਚ ਕਿਸੇ ਨੇ ਪਾਣੀ ਪੀਣਾ ਹੋਵੇ, ਤਾਂ ਅੱਜ ਕੱਲ੍ਹ ਜਿਹੜੇ ਇਹੋ ਜਿਹੇ ਚੋਰ ਉਚੱਕੇ ਆ ਉਹਨਾਂ ਨੇ ਉਹ ਵੀ ਭਰੋਸਾ ਖਤਮ ਕਰ ਦਿੱਤਾ। ਜਿਵੇਂ ਆਹ ਮਾਤਾ ਸੀ ਵਿਚਾਰੀ, ਉਹ ਕਿਸੇ ਨੂੰ ਪਾਣੀ ਪਿਲਾਉਣ ਲੱਗੀ ਸੀ ਤੇ ਉਹਨਾਂ ਨੇ ਉਹਨਾਂ ਦੇ ਘਰ ਵਿੱਚ ਵੜ ਕੇ ਕੁੱਟਮਾਰ ਕੀਤੀ ਤੇ ਨਾਲੇ ਚੋਰੀ ਕਰਕੇ ਲੈ ਗਏ। ਤਾਂ ਕਿਹੋ ਜਿਹਾ ਮਾਹੌਲ ਬਣਦਾ ਜਾ ਰਿਹਾ ਪੰਜਾਬ ਦਾ। ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਦੀ, ਸਾਡੇ ਪ੍ਰਸ਼ਾਸਨ ਦੀ ਫੇਲੀਅਰ ਨਜ਼ਰ ਆ ਰਹੀ ਆ ਕਿ ਇੰਨੇ ਵੱਡੇ ਪੱਧਰ ਤੇ ਚੋਰ ਉਚੱਕੇ ਸ਼ਰੇਆਮ ਐਵੇਂ ਗੁੰਡਾਗਰਦੀ ਮਚਾਉਂਦੇ ਫਿਰਦੇ ਨੇ, ਜਿਨ੍ਹਾਂ ਨੂੰ ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਡਰ ਹੀ ਨਹੀਂ ਰਹਿ ਗਿਆ, ਕੋਈ ਭੈ ਹੀ ਨਹੀਂ ਰਹਿ ਗਿਆ ਮਨਾਂ ਦੇ ਵਿੱਚ ਕਿ ਜਦੋਂ ਮਰਜ਼ੀ ਦਿਨ ਦਿਹਾੜੇ ਆ ਕੇ ਲੋਕਾਂ ਦੇ ਘਰਾਂ ਦੀ ਲੁੱਟ ਕਰ ਰਹੇ ਨੇ। ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਕਿ ਕਿੱਡੇ ਵੱਡੇ ਪੱਧਰ ਤੇ ਫਿਰ ਇਹ ਚੋਰ ਉਚੱਕੇ ਕਈ ਵਾਰ ਘਰਦਿਆਂ ਦਾ ਕਤਲ ਤੱਕ ਕਰ ਜਾਂਦੇ ਨੇ।
ਸੋ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਇਸ ਪੂਰੀ ਘਟਨਾ ਦੀ ਸ਼ਿਕਾਇਤ ਪੁਲਿਸ ਕੋਲੇ ਕਰ ਦਿੱਤੀ ਗਈ ਆ। ਪੁਲਿਸ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰੇਗੀ ਤਾਂ ਫੇਰ ਨਿਕਲ ਕੇ ਸਾਹਮਣੇ ਆਊਗਾ ਕਿ ਉਹ ਵਿਅਕਤੀ ਕੌਣ ਸਨ, ਕਿਉਂ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਕੀ ਉਹ ਸੱਚਮੁੱਚ ਪਿੰਗਲਵਾੜੇ ਦੇ ਵਿਅਕਤੀ ਸੀ ਜਾਂ ਕੋਈ ਹੋਰ ਸੀ ਜਾਂ ਕੋਈ ਹੋਰ ਕਾਰਨ ਆ ਇਹਦੇ ਪਿੱਛੇ। ਪਰ ਜਿਹੜੀਆਂ ਚੋਰੀਆਂ ਨੇ, ਹਰ ਰੋਜ਼ ਦੀਆਂ ਵਾਰਦਾਤਾਂ ਨੇ, ਇਹ ਬਹੁਤ ਵੱਡੇ ਪੱਧਰ ਤੇ ਹੋ ਰਹੀਆਂ ਨੇ। ਘਰਾਂ ਦੇ ਅੰਦਰ ਬੈਠੀਆਂ ਔਰਤਾਂ ਜਾਂ ਪਰਿਵਾਰ ਦੀ ਲੁੱਟ ਕੀਤੀ ਜਾਂਦੀ ਆ। ਜੇਕਰ ਕੋਈ ਬਾਹਰ ਦਰਵਾਜ਼ੇ ਵਿੱਚ ਬੈਠਾ ਤਾਂ ਉਹਨਾਂ ਦੀ ਲੁੱਟ ਖੋਹ ਕੀਤੀ ਜਾਂਦੀ ਆ। ਉਹਨਾਂ ਕੋਲ ਜੇ ਕੋਈ ਚੇਨ ਆ ਜਾਂ ਹੋਰ ਕੋਈ ਵੀ ਮੋਬਾਇਲ ਆ, ਹਰ ਚੀਜ਼ ਦੀ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਇਹ ਜਿਹੜੀਆਂ ਚੋਰੀਆਂ ਨੇ, ਇਹ ਬਹੁਤ ਵੱਡੇ ਪੱਧਰ ਤੇ ਵੱਧ ਗਈਆਂ ਨੇ। ਸਾਰੇ ਭੈਣ ਭਰਾਵਾਂ ਨੂੰ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਤੋਂ ਸੁਚੇਤ ਰਹਿਣ ਦੀ ਲੋੜ ਆ।